ਸਤਿ ਸ਼੍ਰੀ ਅਕਾਲ ਜੀ, DainikSavera TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰਦੇ ਹਾਂ ਕਿਉਂਕਿ ਇਸ ਵਕਤ ਸ਼੍ਰੋਮਣੀ ਅਕਾਲੀ ਦਲ ਜਿਹੜੀ ਹੈ ਉਹ ਜਿਸ ਢੰਗ ਦੇ ਨਾਲ ਦੋ ਗੁੱਟਾਂ ਦੇ ਵਿੱਚ ਵੰਡੀ ਹੋਈ ਨਜ਼ਰ ਆਈ ਹੈ। ਇੱਕ ਗੁੱਟ ਜਿਹੜਾ ਆਪਣੇ ਆਪ ਨੂੰ ਸਿੱਧੇ ਤੌਰ ਤੇ ਇਹ ਕਹਿੰਦਾ ਹੈ ਕਿ ਉਹ ਚਾਹੁੰਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਹੈ ਉਹ ਕਾਇਮ ਰਹੇ,
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। 96 ਤੋਂ 97% ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
2 ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ, ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ, ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ, ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਉਸ ਦਾ ਬਚਾਵ ਹੋ ਜੇ। ਦੂਜੇ ਪਾਸੇ ਅਗਰ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਗੱਲ ਕਰੀਏ, ਉਹ ਕਹਿੰਦੇ ਆ ਕਿ ਅਸੀਂ ਪੰਥਕ ਮਸਲਿਆਂ ਤੇ ਹਾਮੀ ਭਰਦੇ ਹਾਂ, ਉਹਨਾਂ ਦੀ ਰੱਖਿਆ ਕਰਦੇ ਹਾਂ। ਲੇਕਿਨ ਓਵਰਆਲ ਅਗਰ ਅਕਾਲੀ ਦਲ ਦੀ ਗੱਲ ਕਰੀਏ, ਇਸ ਵਕਤ ਸੰਕਟ ਦੀ ਸਥਿਤੀ ਜਿਹੜੀ ਹੈ ਉਹ ਜ਼ਰੂਰ ਵੇਖਣ ਨੂੰ ਮਿਲ ਰਹੀ ਹੈ। ਪਵਨ ਕੁਮਾਰ ਟੀਨੂ ਸਾਡੇ ਨਾਲ ਨੇ, ਗੱਲਬਾਤ ਕਰਨੇ ਆ। ਟੀਨੂ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਇੱਕ ਪਾਸੇ ਸੁਧਾਰ ਲਹਿਰ, ਦੂਜੇ ਪਾਸੇ ਸੁਖਬੀਰ ਬਾਦਲ ਗੁੱਟ, ਔਰ ਦੋਨੋਂ ਹੀ ਇਹ ਕਹਿੰਦੇ ਨੇ ਕਿ ਉਹ ਪੰਥਕ ਮਸਲਿਆਂ ਤੇ ਹਾਮੀ ਭਰਦੇ ਹੋਏ ਉਹਨਾਂ ਦੀ ਰੱਖਿਆ ਕਰਦੇ ਨੇ। ਪਿਛਲੇ ਦਿਨਾਂ ਦੇ ਵਿੱਚ ਰੱਖੜ ਪੁੰਨਿਆ ਦੇ ਵਿੱਚ ਵੀ ਦੋਨੋਂ ਇਕੱਠੇ ਨਜ਼ਰ ਆਏ। ਇਸੇ ਢੰਗ ਦੇ ਨਾਲ ਅਗਰ ਅਸੀਂ ਹਰਚੰਦ ਸਿੰਘ ਲੌਂਗੋਵਾਲ ਜੀ ਦੀ ਬਰਸੀ ਦੀ ਗੱਲ ਕਰੀਏ, ਉੱਥੇ ਵੀ ਦੋਨੋਂ ਗੁੱਟ ਜਿਹੜੇ ਨੇ ਅਲੱਗ-ਅਲੱਗ ਕਾਨਫਰੰਸਾਂ ਕਰਦੇ ਨਜ਼ਰ ਆਏ, ਲੇਕਿਨ ਨਿਸ਼ਾਨਾ ਇੱਕ ਦੂਜੇ ਦੇ ਉੱਪਰ ਹੀ ਸਾਧਦੇ ਹੋਏ ਨਜ਼ਰ ਆ ਰਹੇ ਨੇ।
ਦੇਖੋ, ਮੈਂ ਤਾਂ ਗੁਰੂਆਂ ਦੀ ਵਿਚਾਰਧਾਰਾ ਨੂੰ ਮੰਨਣ ਵਾਲਾ ਇੱਕ ਛੋਟਾ ਜਿਹਾ ਕਾਰਜਕਰਤਾ,
ਜੀ ਜੀ
ਸੇਵਾਦਾਰ ਹਾਂ।
ਮੇਰਾ ਕੋਈ ਫਰਜ਼ ਵੀ ਨਹੀਂ ਬਣਦਾ ਹੁਣ ਅਕਾਲੀ ਦਲ 'ਚ ਕੋਈ ਉਹਨਾਂ ਨੂੰ ਸਲਾਹ ਦੇਣ ਦਾ,
ਜੀ,
ਕਿਉਂਕਿ ਸਲਾਹਾਂ ਦਿੰਦੇ ਰਹੇ ਆ ਜਦੋਂ ਫਰਜ਼ ਸੀ, ਪਰ ਸਲਾਹਾਂ 'ਤੇ ਕੋਈ ਕਾਰਵਾਈ ਨਹੀਂ ਹੁੰਦੀ, ਗੋਂਗਲੂਆਂ ਤੋਂ ਮਿੱਟੀ ਝਾੜ ਦਿੰਦੇ ਸੀ ਉਹ।
ਜੀ, ਜੀ,
ਅਤੇ ਚਾਹੇ ਮੈਂ ਕੋਰ ਕਮੇਟੀ ਦਾ ਮੈਂਬਰ ਵੀ ਰਿਹਾ, ਪਰ ਪਿਛਲੇ ਕੁਝ ਸਾਲਾਂ ਤੋਂ ਹੁਣ ਇੱਕ ਸੁਪਰ ਕੋਰ ਕਮੇਟੀ ਬਣ ਗਈ ਸੀ,
ਜੀ,
ਜਿਹੜੀ ਸੁਪਰ ਕੋਰ ਕਮੇਟੀ ਪਹਿਲਾਂ ਫੈਸਲਾ ਕਰਕੇ ਆਉਂਦੀ ਸੀ, ਫਿਰ ਕੋਰ ਕਮੇਟੀ ਨੂੰ ਦੇ ਦਿੰਦੀ ਸੀ।
ਜੀ,
ਚਲੋ, ਅਕਾਲੀ ਦਲ ਆਪਣੀਆਂ ਗਲਤੀਆਂ ਕਰਕੇ ਅੱਜ ਇਸ ਹਾਲਾਤ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈ ਰਿਹਾ। ਚਾਹੇ ਉਹ ਸੁਧਾਰ ਲਹਿਰ ਵਾਲੇ ਹੋਣ, ਉਹਨਾਂ ਨੇ ਵੀ ਵਕਤ ਸਿਰ ਵਕਤ ਨਹੀਂ ਸਾਂਭਿਆ।
ਜੀ,
ਇਕੱਲਾ ਸਿਰਫ ਇੱਕ ਬੰਦੇ ਕਰਕੇ ਨਹੀਂ ਮੈਂ ਕਹਿ ਰਿਹਾ ਵੀ ਕਿਸੇ ਇੱਕ ਨੇਤਾ ਕਰਕੇ ਹੋਇਆ,
ਜੀ,
ਬਹੁਤ ਸਾਰੇ ਲੋਕ ਆ ਜਿਹੜੇ ਉੱਪਰਲੇ ਲੈਵਲ 'ਤੇ ਪਾਰਟੀ ਨੂੰ ਕੰਟਰੋਲ ਕਰਦੇ ਸੀ।
ਜੀ,
ਸਾਡੇ ਵਰਗਿਆਂ ਨੂੰ ਤਾਂ ਤੁਹਾਨੂੰ ਪਤਾ ਹੀ, ਉਹ ਤਾਂ ਜਿੱਥੇ ਸਾਡੀ ਵਰਤੋਂ ਕਰਨੀ ਹੁੰਦੀ ਸੀ ਉੱਥੇ ਕੀਤੀ ਜਾਂਦੀ ਸੀ।
ਜੀ।
ਅਦਰਵਾਈਜ਼ ਪਾਰਟੀ ਦੇ ਵੱਡੇ ਫੈਸਲਿਆਂ 'ਚ ਤਾਂ ਕਿਤੇ ਸਾਡੇ ਵਰਗੇ ਬੰਦਿਆਂ ਦੀ ਪੁੱਛ ਪ੍ਰਤੀਤ ਘੱਟ ਹੀ ਸੀ। ਪਰ ਫਿਰ ਵੀ ਸਮਾਂ ਲੰਘ ਗਿਆ। ਹੁਣ ਸਮੇਂ ਕੀ ਕਹਿੰਦੇ ਹੁੰਦੇ ਵੀ ਕਵੇਲੇ ਦੀਆਂ ਟੱਕਰਾਂ, ਹੁਣ ਤਾਂ ਹੁਣ ਕੋਈ ਫਾਇਦਾ ਨਹੀਂ, ਪੰਜਾਬ ਦੇ ਲੋਕ ਅੱਗੇ ਨਿਕਲ ਗਏ।
ਲੇਕਿਨ ਹੁਣ
ਹੁਣ ਨੌਜਵਾਨ ਜਿਹੜਾ ਨਾ ਇੱਥੇ ਦਾ ਪੰਜਾਬ ਦਾ ਨੌਜਵਾਨ ਹੈ ਜਿਹੜਾ, ਯੂਥ ਤੋਂ ਬਿਨਾਂ ਕੋਈ ਪੋਲੀਟੀਕਲ ਪਾਰਟੀ ਨਹੀਂ ਚੱਲਦੀ।
ਜੀ
ਮੇਰੀ ਗੱਲ ਨੋਟ ਕਰ ਲਓ। ਜਦੋਂ ਵੀ ਕੋਈ ਰਾਜਨੀਤਿਕ ਚੇਂਜ ਆਉਂਦੀ ਕਿਸੇ ਸੂਬੇ, ਕਿਸੇ ਦੇਸ਼ 'ਚ, ਉਹ ਯੂਥ ਲੈ ਕੇ ਆਉਂਦਾ ਚੇਂਜ।
ਜੀ,
ਜੇ ਯੂਥ ਦੀ ਸ਼ਮੂਲੀਅਤ ਹੋਏਗੀ ਕਿਸੇ ਆਰਗੇਨਾਈਜੇਸ਼ਨ 'ਚ ਤਾਂ।
ਜੀ,
ਪਰ ਅਕਾਲੀ ਦਲ ਤੋਂ ਹੁਣ ਯੂਥ ਨੇ, ਨੌਜਵਾਨਾਂ ਨੇ ਅੱਖ ਫੇਰ ਲਈ ਹੈ, ਮੂੰਹ ਪਰੇ ਕਰ ਲਿਆ। ਅਤੇ ਹੁਣ ਹਾਲੇ ਤੱਕ ਕੋਈ ਨੀਅਰ ਭਵਿੱਖ 'ਚ ਲਾਗੇ ਕੋਈ ਦਿਖ ਨਹੀਂ ਰਿਹਾ।
ਜੀ। ਲੇਕਿਨ ਸੁਧਾਰ ਲਹਿਰ, ਜਿਸ ਢੰਗ ਦੇ ਨਾਲ ਸੁਧਾਰ ਲਹਿਰ ਦੇ ਜਿਹੜੇ ਲੀਡਰ ਨੇ, ਚਾਹੇ ਉਸ ਦੇ ਵਿੱਚ ਪ੍ਰੇਮ ਸਿੰਘ ਚੰਦੂਮਾਜਰਾ ਦੀ ਗੱਲ ਕਰੀਏ, ਬੀਬੀ ਜਗੀਰ ਕੌਰ ਦੀ ਗੱਲ ਕਰੀਏ, ਵਡਾਲਾ ਸਾਹਿਬ ਦੀ ਗੱਲ ਕਰੀਏ, ਆਹ ਲੀਡਰ ਕਹਿ ਰਹੇ ਨੇ ਅਸੀਂ ਆਪਣੇ ਜਿਹੜੇ ਗੁਨਾਹ ਸੀ ਉਹਨਾਂ ਦੀ ਮਾਫੀ ਮੰਗ ਆਏ ਹਾਂ। ਕਹਿੰਦੇ ਜ਼ਿੰਮੇਦਾਰ ਅਸਲ ਮਾਇਨੇ ਦੇ ਵਿੱਚ ਸੁਖਬੀਰ ਸਿੰਘ ਬਾਦਲ ਹੋਰੀ ਨੇ। ਤੁਹਾਨੂੰ ਲੱਗਦਾ ਹੈ ਕਿ ਆਹ ਮਾਫੀਨਾਮਾ ਔਰ ਸਾਰੇ ਦੋਸ਼ ਸੁਖਬੀਰ ਸਿੰਘ ਬਾਦਲ ਦੇ ਸਿਰ ਸੁੱਟ ਕੇ ਅਕਾਲੀ ਦਲ ਨੂੰ ਬਚਾਇਆ ਜਾ ਸਕਦਾ ਹੈ, ਜਾਂ ਫਿਰ ਮੁੜ ਤੋਂ ਲੋਕਾਂ ਦਾ ਵਿਸ਼ਵਾਸ ਅਕਾਲੀ ਦਲ ਵੱਲੋਂ ਹੋ ਸਕਦਾ?
ਦੇਖੋ, ਇਹ ਤਾਂ ਹੁਣ ਉਹ ਹੀ ਦੱਸ ਸਕਦੇ ਆ। ਮਾਫੀ ਤਾਂ ਚਲੋ ਸਾਰਿਆਂ ਨੇ ਮੰਗੀ ਆ।
ਜੀ।
ਮਾਫੀ ਤਾਂ ਜਿਨ੍ਹਾਂ ਦਾ ਕਸੂਰ ਵੀ ਕੋਈ ਨਹੀਂ ਸੀ, ਉਹ ਵੀ ਮੰਗ ਆਏ ਸੀ ਜਾ ਕੇ। ਪਰ ਗੱਲ ਇਹ ਆ ਵੀ ਹੁਣ ਦੇਖਣਾ ਇਹ ਆ ਵੀ ਸਮਾਂ ਲੰਘਣ ਤੋਂ ਬਾਅਦ ਲੋਕ ਮਾਫ ਕਰਦੇ ਕਿ ਨਹੀਂ ਕਰਦੇ। ਹਾਲੇ ਲੋਕ ਮਾਫ ਕਰਨ ਦੇ ਮੂਡ 'ਚ ਨਹੀਂ।
ਜੀ।
ਸਮੇਂ-ਸਮੇਂ ਤੇ ਕਹਿੰਦੇ ਵੀ ਰਹੇ ਆ ਕਿ ਤੁਸੀਂ ਲੋਕਾਂ ਦਾ ਮੂਡ ਦੇਖ ਕੇ ਫੈਸਲਾ ਕਰੋ,
ਜੀ।
ਪਰ ਉਹ ਜਿਹੜੇ ਫੈਸਲੇ ਹੋਏ ਵੱਡੇ ਨੇਤਾਵਾਂ ਵੱਲੋਂ, ਅਕਾਲੀ ਦਲ ਦੇ ਨੇਤਾਵਾਂ ਵੱਲੋਂ, ਉਹ ਫੈਸਲੇ ਜਿਹੜੇ ਆ ਉਹ ਅਨੁਕੂਲ ਹਾਲਾਤਾਂ ਦੇ ਅਨੁਕੂਲ ਨਹੀਂ ਸੀ। ਇਸ ਕਰਕੇ ਹੁਣ ਬਹੁਤ ਨੁਕਸਾਨ ਹੋ ਗਿਆ ਉਹਨਾਂ ਦਾ।
ਜੀ।
ਤੇ
ਲੇਕਿਨ ਹੁਣ ਡੈਮੇਜ ਕੰਟਰੋਲ ਦੀ ਕੋਸ਼ਿਸ਼ ਜਿਹੜੀ ਹੈ, ਸੁਖਬੀਰ ਸਿੰਘ ਬਾਦਲ ਵੀ ਗਏ ਨੇ।
ਫਿਊਚਰ ਹਮੇਸ਼ਾ ਯੂਥ ਦੇ ਹੱਥ ਵਿੱਚ ਹੁੰਦਾ ਕਿਸੇ ਵੀ ਆਰਗੇਨਾਈਜੇਸ਼ਨ ਦਾ, ਤੇ ਯੂਥ ਉਹਨਾਂ ਦੇ ਕੋਲ ਹੈ ਨਹੀਂ।
ਜੀ। ਲੇਕਿਨ ਲੱਗਦਾ ਤੁਹਾਨੂੰ ਡੈਮੇਜ ਕੰਟਰੋਲ ਹੋ ਪਾਏਗਾ? ਸੁਖਬੀਰ ਸਿੰਘ ਬਾਦਲ ਵੀ ਕਹਿ ਰਹੇ ਨੇ ਕਿ ਜਿਹੜੀ ਵੀ ਗਲਤੀਆਂ ਸਰਕਾਰ 'ਚ ਹੋਈਆਂ ਜਾਂ ਪਾਰਟੀ 'ਚ ਹੋਈਆਂ, ਆਪਣੀ ਝੋਲੀ 'ਚ ਪਾਣਾ, ਤੇ ਉਹ ਪਹੁੰਚ ਚੁੱਕੇ ਨੇ ਦਰਬਾਰ ਸਾਹਿਬ। ਉੱਥੇ ਜਿਸ ਢੰਗ ਦੇ ਨਾਲ ਉਹਨਾਂ ਨੇ ਵੀ ਆਪਣਾ ਮਾਫੀਨਾਮਾ ਸਾਹਮਣੇ ਰੱਖਤਾ ਔਰ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿ ਰਹੇ ਨੇ ਹੁਣ ਜੋ ਵੀ ਸਜ਼ਾ ਲਾਈ ਜਾਊਗੀ, ਜੋ ਵੀ ਹੁਕਮ ਹੋਏਗਾ, ਉਹ ਅਸੀਂ ਪ੍ਰਵਾਨ ਕਰਾਂਗੇ, ਉਸ ਨੂੰ ਸਿਰ ਮੱਥੇ ਤੇ ਲਵਾਂਗੇ।
2017 ਚ ਅਕਾਲੀ ਦਲ ਦੀ ਸਰਕਾਰ ਗਈ ਹੈ।
ਜੀ।
2017 ਤੋਂ ਬਾਅਦ 2024 ਹੈ,
ਜੀ।
ਤੇ ਉਹ ਡੈਮੇਜ ਕੰਟਰੋਲ ਹੀ ਤਾਂ ਕਰਦੇ ਆਏ ਅੱਜ ਤੱਕ। ਦੱਸੋ ਹੋਰ ਕਿਹੜਾ ਕੁਝ ਹੋਇਆ?
ਜੀ।
ਸੋ ਹੁਣ ਜੇ ਅੱਗੇ ਵੀ ਡੈਮੇਜ ਕੰਟਰੋਲ ਹੀ, ਇਹਦਾ ਮਤਲਬ ਡੈਮੇਜ ਕਰੀ ਵੀ ਜਾਂਦੇ ਆ, ਕੰਟਰੋਲ ਵੀ ਕਰੀ ਜਾਂਦੇ ਆ, ਤਾਂ ਇਹੀ ਕੰਮ ਕਰੀ ਜਾਣਾ। ਸੋ ਹਾਲੇ ਵੀ ਮੈਨੂੰ ਤਾਂ ਕੋਈ ਸੱਚੀ ਦੱਸਾਂ ਉਖੜ ਗਏ ਉਹ ਹੁਣ, ਤੇ ਯੂਥ ਉਹਨਾਂ ਦੇ ਨਾਲ ਨਹੀਂ ਹੈਗਾ ਬਿਲਕੁਲ।
ਜੀ ਜੀ
ਯੂਥ ਨੇ ਉਹਨਾਂ ਨੂੰ ਰਿਜੈਕਟ ਕਰ ਦਿੱਤਾ ਯੂਥ ਨੇ, ਤੇ ਯੂਥ ਤੋਂ ਬਿਨਾਂ ਕੋਈ ਪੋਲੀਟੀਕਲ ਪਾਰਟੀ ਅੱਗੇ ਨਹੀਂ ਵਧ ਸਕਦੀ।
ਜੀ।
ਆਮ ਆਦਮੀ ਪਾਰਟੀ ਇਸੇ ਕਰਕੇ ਸੱਤਾ 'ਚ ਆਈ ਆ ਕਿ ਨੌਜਵਾਨਾਂ ਨੇ ਬੜਾ ਸਾਥ ਦਿੱਤਾ।
ਜੀ।
ਤੇ ਅਕਾਲੀ ਦਲ ਦਾ ਤਾਂ ਹੁਣ ਭਾਈ ਅਕਾਲੀ ਦਲ ਵਾਲੇ ਦੇਖਣ।
ਲੇਕਿਨ ਡਾਕਟਰ ਸੁੱਖੀ ਦੀ ਜੁਆਇਨਿੰਗ ਤੋਂ ਬਾਅਦ ਹੁਣ ਇਹ ਵੀ ਅਟਕਲਾਂ ਸ਼ੁਰੂ ਹੋ ਗਈਆਂ ਨੇ, ਇਹ ਵੀ ਕਿਆਸਰਾਈਆਂ ਸ਼ੁਰੂ ਹੋ ਗਈਆਂ ਕਿ ਹੋਰ ਵੀ ਕਈ ਅਕਾਲੀ ਲੀਡਰ ਆਪ ਦਾ ਹਿੱਸਾ ਬਣ ਸਕਦੇ ਨੇ।
ਹੁਣ ਮੈਂ ਤਾਂ ਕਹਿੰਦਾ ਚੰਗੇ ਲੋਕਾਂ ਨੂੰ ਆਉਣਾ ਚਾਹੀਦਾ, ਜਿਹੜੇ ਮਿਹਨਤੀ ਆ, ਇਮਾਨਦਾਰ ਆ, ਲੋਕਾਂ ਦੀ ਸੇਵਾ ਕਰਨਾ ਚਾਹੁੰਦੇ ਆ, ਪੰਜਾਬ ਦੀ ਸੇਵਾ ਕਰਨਾ ਚਾਹੁੰਦੇ ਆ, ਜਿਨ੍ਹਾਂ ਦਾ ਆਪਣਾ ਕੋਈ ਲਾਲਚ ਨਾ ਹੋਵੇ,
ਜੀ
ਉਹਨਾਂ ਨੂੰ ਆਉਣਾ ਚਾਹੀਦਾ। ਉਹਨਾਂ ਨੂੰ ਆਮ ਆਦਮੀ ਪਾਰਟੀ ਦਾ ਹਿੱਸਾ ਬਣਨਾ ਚਾਹੀਦਾ। ਤੇ ਆਮ ਆਦਮੀ ਪਾਰਟੀ ਸੈਕੂਲਰ ਸਭ ਦੀ ਪਾਰਟੀ, ਸਾਰੇ ਵਰਗਾਂ ਦੀ ਪਾਰਟੀ ਆ।
ਜੀ ਜੀ।
ਇਹਦੇ ਵਿੱਚ ਸਭ ਨੂੰ ਬਰਾਬਰ ਦੇ ਅਖਤਿਆਰ ਆ ਤੇ ਅਧਿਕਾਰ ਆ, ਆਣ ਕੇ ਇਹ 'ਚ ਕੰਮ ਕਰਨਾ ਚਾਹੀਦਾ।
ਲੇਕਿਨ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਇਸ ਤਰ੍ਹਾਂ ਦੇ ਸੁਧਾਰ ਲਹਿਰ ਜਾਂ ਫਿਰ ਸੁਖਬੀਰ ਸਿੰਘ ਬਾਦਲ ਗੁੱਟ ਦੇ ਵਿੱਚ ਹੈਗੇ ਨੇ ਮੈਂਬਰ, ਹੈਗੇ ਇਹੋ ਜਿਹੇ ਚਿਹਰੇ ਤੁਸੀਂ ਦੇਖੇ ਕੋਈ?
ਨਹੀਂ ਹੈਗੇ, ਨੋ ਡਾਊਟ। ਚਲੋ ਜੇ ਉਹਨਾਂ ਦੇ ਜਿਨ੍ਹਾਂ ਦੇ ਤੁਸੀਂ ਨਾਂ ਲੈਂਦੇ ਉਹਨਾਂ ਨੂੰ ਨਾ ਵੀ ਕਰੀਏ, ਥੱਲੇ ਲੋਕੀ ਬਹੁਤ ਚੰਗੇ ਆ, ਥੱਲੇ ਵੋਟਰਾਂ ਦੇ ਵਿੱਚ ਅੱਛੇ ਲੀਡਰ ਬਹੁਤ ਆ।
ਜੀ।
ਜਿਹੜੇ ਅਸਲ 'ਚ ਤਾਕਤ ਸੀ ਪਾਰਟੀ ਦੀ, ਉਹ ਉਹਨਾਂ ਨੂੰ ਕੋਈ ਨਹੀਂ ਪੁੱਛਦਾ।
ਜੀ
ਇਹ ਵੱਡੇ ਵੱਡੇ ਚਿਹਰੇ ਤੁਸੀਂ ਨਾਂ ਲਈ ਜਾਂਦੇ ਆ, ਜਿਹੜੇ ਅਸਲ 'ਚ ਜਿਹੜੇ ਕੰਮ ਕਰਦੇ ਸੀ ਪਾਰਟੀ ਲਈ, ਉਹਨਾਂ ਵੱਲ ਤਾਂ ਇਹ ਵੀ ਨਹੀਂ ਦੇਖਦੇ ਦੋਨੋਂ ਧੜੇ।
ਜੀ
ਉਹ ਲੋਕਾਂ ਨੂੰ ਆਮ ਆਦਮੀ ਪਾਰਟੀ ਸਭ ਨੂੰ ਆਉਣਾ ਚਾਹੀਦਾ।
ਕੋਈ ਸੰਪਰਕ ਦੇ ਵਿੱਚ ਹੈਗੇ ਨੇ ਤੁਹਾਡੇ?
ਨਹੀਂ, ਅਸੀਂ ਤਾਂ ਰਹੀਦਾ ਹੀ ਉਹਨਾਂ ਦੇ ਵਿੱਚ ਹਮੇਸ਼ਾ ਨਾਲ ਹੀ ਆ, ਕੋਈ ਗੱਲ ਨਹੀਂ। ਤਾਂ ਨਹੀਂ, ਮੈਂ ਕੋਈ ਦੇਖੋ ਲਿਆਣਾ ਜਾਂ ਆਣਾ ਹਰ ਬੰਦੇ ਦੀ ਉਹਨਾਂ ਦੀ ਆਪਣੀ ਮਰਜ਼ੀ ਹੁੰਦੀ ਹੈ।
ਲਿਆਉਣ ਦੀ ਤਿਆਰੀ ਹੈ ਆਪ ਦੇ ਵਿੱਚ? ਜੀ
ਜਦੋਂ ਜਿਹੜੇ ਲੋਕ ਸਮਝ ਰਹੇ ਆ ਉਹ ਤਾਂ ਸਾਡੇ ਨਾਲ ਰੋਜ਼ ਜੁੜ ਰਹੇ ਆ, ਰੋਜ਼ਾਨਾ ਤੌਰ 'ਤੇ ਸਾਡੇ ਨਾਲ ਜੁੜ ਰਹੇ ਆ, ਕਿਉਂਕਿ ਉਹਨਾਂ ਨੇ ਆਪਣੇ ਡਿਵੈਲਪਮੈਂਟ ਵੀ ਕਰਾਉਣੀ ਹੈ, ਉਹਨਾਂ ਨੇ ਪੰਜਾਬ ਨੂੰ ਵੀ ਚੜ੍ਹਦੀ ਕਲਾ ਵਾਲਾ ਸੂਬਾ ਬਣਾਉਣਾ ਆ।
ਜੀ ਜੀ ਜੀ
ਸੋ ਸਾਰੇ ਪੰਜਾਬੀਆਂ ਦਾ ਇਹ ਫਰਜ਼ ਬਣਦਾ ਕਿ ਆਪਾਂ ਸਾਰੇ ਹੀ, ਕਿਉਂਕਿ ਕਾਂਗਰਸ ਨੂੰ ਵੀ ਅਜਮਾ ਲਿਆ, ਅਕਾਲੀ ਦਲ ਨੂੰ ਵੀ ਅਜਮਾ ਲਿਆ, ਹੁਣ ਆਮ ਆਦਮੀ ਪਾਰਟੀ ਆ, ਇਹਨੂੰ ਸਹਿਯੋਗ ਕਰੋ ਅਤੇ ਆਮ ਆਦਮੀ ਪਾਰਟੀ ਆਮ ਲੋਕਾਂ ਲਈ ਕੰਮ ਕਰੇ। ਤੁਸੀਂ ਦੇਖੋ, ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਆ,
ਜੀ
ਅੱਜ ਪਹਿਲੇ ਮੁੱਖ ਮੰਤਰੀ ਆ ਜਿਹੜੇ ਠੋਕ ਵਜਾ ਕੇ ਕਹਿੰਦੇ ਆ ਕਿ ਮੇਰਾ ਕਿਸੇ ਗੈਰ ਕਾਨੂੰਨੀ ਕਾਰੋਬਾਰ 'ਚ ਕੋਈ ਹਿੱਸਾ ਨਹੀਂ, ਕੋਈ ਲਾਗਾ ਤਾਗਾ ਨਹੀਂ, ਕੋਈ ਐਸਾ ਬੰਦਾ ਵੀ, ਕੋਈ ਐਸਾ ਸ਼ਖਸ ਵੀ ਉਹਨਾਂ ਦੇ ਲਾਗੇ ਫੜਕ ਨਹੀਂ ਸਕਦਾ ਜਿਹੜਾ ਦਾਗੀ ਹੋਵੇ, ਕੁਐਸਚਨੇਬਲ ਹੋਵੇ।
ਜੀ ਜੀ ਜੀ
ਸਾਫ ਸੁਥਰੀ ਛਵੀ ਵਾਲੇ ਨੇਤਾ ਇਹਨੂੰ ਚਲਾ ਰਹੇ ਆ, ਪਾਰਟੀ ਨੂੰ, ਸਰਕਾਰ ਨੂੰ, ਤੇ ਸਾਫ ਸੁਥਰੀ ਛਵੀ ਵਾਲੇ ਲੋਕ ਆਉਣ ਤੇ ਇਸ ਕਾਫਲੇ ਨੂੰ ਹੋਰ ਵੱਡਾ ਵੀ ਕਰਨ ਤੇ ਮਜ਼ਬੂਤ ਵੀ ਕਰਨ।
ਜੀ। ਤੁਸੀਂ ਮੁੱਖ ਮੰਤਰੀ ਸਾਹਿਬ ਦੀ ਗੱਲ ਕੀਤੀ, ਪਿਛਲੇ ਮੁੱਖ ਮੰਤਰੀਆਂ ਨਾਲ ਵੀ ਤੁਸੀਂ ਕੰਮ ਕੀਤਾ, ਉਹਨਾਂ ਦੀ ਕਾਰਜਸ਼ੈਲੀ ਕਿਸ ਤਰ੍ਹਾਂ ਦੀ ਸੀ?
ਹੁਣ ਦੇਖੋ, ਕੈਪਟਨ ਅਮਰਿੰਦਰ ਸਿੰਘ ਦੇ ਰਾਜ ਵਿੱਚ ਜਿੰਨੀ ਕਰਪਸ਼ਨ ਹੋਈ ਆ, ਰਿਕਾਰਡ ਤੋੜ। ਕਰੋਨਾ ਵਿੱਚ ਵੀ ਇਹਨਾਂ ਦੇ ਮੰਤਰੀ ਪੈਸੇ ਖਾਂਦੇ ਰਹੇ, ਕਰੋਨਾ ਵਿੱਚ ਵੀ ਉਹਨਾਂ ਨੇ ਢਿੱਲ ਨਹੀਂ ਕੀਤੀ ਲੁੱਟਣ ਦੀ, ਕੋਈ ਕਸਰ ਨਹੀਂ ਛੱਡੀ।
ਜੀ ਜੀ
ਤੇ ਉਦੋਂ ਪਹਿਲਾਂ ਤਾਂ ਉਹ ਕੈਪਟਨ ਸਾਹਿਬ ਤਾਂ ਇੱਕ ਮਹਿਲ 'ਚ ਹੀ ਬੰਦ ਹੋ ਗਏ ਸੀ। ਉਹ ਮਹਿਲਾਂ ਦੇ ਰਾਜੇ ਆਮ ਪਰਜਾ ਵੱਲ ਤਾਂ ਵੇਖਣਾ ਹੀ ਬੰਦ ਕਰ ਦਿੰਦੇ ਜਿੱਦਾਂ ਤੋਂ ਸਹੁੰ ਖਾ ਲੈਂਦੇ।
ਜੀ
ਹਾਂ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਪੰਜਾਬ ਲਈ ਕੰਮ ਕੀਤੇ, ਉਹ ਸਾਰੀ ਦੁਨੀਆ ਜਾਣਦੀ ਹੈ।
ਜੀ।
ਉਹਨਾਂ ਤੋਂ ਬਾਅਦ ਜੇ ਕੋਈ ਪੰਜਾਬ ਦਾ ਕਾਬਲ ਮੁੱਖ ਮੰਤਰੀ ਆਇਆ ਤਾਂ ਸਰਦਾਰ ਭਗਵੰਤ ਸਿੰਘ ਮਾਨ ਹੈ।
ਚਲੋ, ਵੱਡੀ ਗੱਲ ਆਖੀ ਹੈ ਇਹਨਾਂ ਨੇ। ਔਰ ਜਿਸ ਢੰਗ ਦੇ ਨਾਲ ਲਗਾਤਾਰ ਅਕਾਲੀ ਦਲ ਦੇ ਵਿੱਚ ਬਗਾਵਤੀ ਸੁਰ ਪ੍ਰਬਲ ਤੌਰ ਤੇ ਵੇਖਣ ਨੂੰ ਮਿਲ ਰਹੇ ਨੇ, ਵੇਖਣ ਵਾਲੀ ਗੱਲ ਰਹੇਗੀ ਕਿ ਆ ਬਗਾਵਤੀ ਸੁਰ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕੀ ਨਵੇਂ ਰੰਗ ਵਿਖਾਉਂਦੇ ਨੇ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, DainikSavera TV, Chandigarh.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।